ਇੱਕ ਮਨੁੱਖੀ ਅਧਿਕਾਰ ਹੁੰਦੇ ਆ, ਤੁਸੀਂ ਕਿਸੇ ਦੇ ਬੈਰਕ ਦੇ ਬਾਹਰ ਲੱਗੇ ਹੋਏ ਆ, ਲੇਕਿਨ ਬੈਰਕ ਦੇ ਅੰਦਰ ਔਰ ਬਾਥਰੂਮਾਂ 'ਚ ਕੈਮਰੇ ਲਗਾਉਣ ਦਾ ਕੀ ਮਤਲਬ ਹੈ? ਜਿੱਦਾਂ ਹੀ ਸਿੰਘਾਂ ਨੂੰ ਪਤਾ ਚੱਲਿਆ ਕਿ ਕੈਮਰੇ ਲੱਗੇ ਹੋਏ ਆ, ਸਪਾਈ ਕੈਮਰੇ ਉਹਨਾਂ ਨੇ ਲਾਏ ਆ, ਉਹਦੇ ਬਾਅਦ ਸ਼ਾਮ ਤੋਂ ਹੀ ਸਾਰੇ ਸਿੰਘਾਂ ਨੇ ਭੁੱਖ ਹੜਤਾਲ ਕਰ ਦਿੱਤੀ ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਮੈਂ ਮਿਸਿਸ ਦਲਜੀਤ ਕਲਸੀ ਹੁਣੇ ਡਿਬਰੂਗੜ੍ਹ ਆਸਾਮ ਤੋਂ ਹੋ ਕੇ ਆਈ ਹਾਂ। ਫਰਾਈਡੇ ਨੂੰ ਜਿਹੜਾ ਇਨਸੀਡੈਂਟ ਹੋਇਆ ਹੈ, ਸਾਰਿਆਂ ਨੂੰ ਪਤਾ ਹੀ ਹੈ, ਜਿੱਦਾਂ ਭਾਈ ਸਾਹਿਬ ਦੇ ਬੈਰਕ ਔਰ ਬਾਥਰੂਮਾਂ ਵਿੱਚੋਂ ਕੈਮਰੇ ਫੜੇ ਗਏ ਆ। ਉਹਨਾਂ ਨੂੰ ਸ਼ਾਮ ਨੂੰ ਉਹਨਾਂ ਨੇ ਚੈੱਕ ਕੀਤਾ, ਉਹਨਾਂ ਦੇ ਕਮਰੇ 'ਚ ਕੁਝ ਲਾਈਟ ਨਹੀਂ ਜਲ ਰਹੀ ਸੀ। ਜਦੋਂ ਖੋਲ੍ਹਿਆ, ਚੈੱਕ ਕੀਤਾ ਤਾਂ ਉਹਦੇ ਵਿੱਚ ਸਪਾਈ ਕੈਮਰਾ ਲੱਗੇ ਹੋਏ। ਉਹਨਾਂ ਨੇ ਬਾਥਰੂਮ ਚੈੱਕ ਕੀਤਾ, ਉਧਰੋਂ ਵੀ ਇੱਕ ਸਪਾਈ ਕੈਮਰਾ ਫੜਿਆ ਗਿਆ। ਉਹਨਾਂ ਨੇ ਜੇਲ੍ਹ ਤੋਂ ਸੁਪਰਿੰਟੈਂਡੈਂਟ ਨੂੰ ਔਰ ਡੀਸੀ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੈਮਰੇ ਉਤਰਵਾਏ ਕਿ ਉਹ ਸਪਾਈ ਕੈਮਰੇ ਲੱਗੇ, ਉਹ ਤੋਂ ਉਹ ਕਹਿੰਦੇ ਸਾਡੀ ਤਾਂ ਨੌਲੇਜ ਵਿੱਚ ਹੀ ਨਹੀਂ ਹੈ। ਉਸੇ ਟਾਈਮ ਸਾਰੇ ਸਿੰਘਾਂ ਨੇ ਡੀਸੀ ਸਰ ਨੂੰ, ਇਹ ਦੇਖੋ ਤਰੀਕ ਲਿਖੀ ਹੋਈ ਹੈ 16 ਤਰੀਕ, ਇੱਕ ਲੈਟਰ ਲਿਖਿਆ ਹੈ ਕਿ ਅਸੀਂ ਸਾਡੇ ਬੈਰਕ ਵਿੱਚੋਂ ਸਪਾਈ ਕੈਮਰਾ ਮਿਲੇ ਹੈ ਬਾਥਰੂਮਾਂ ਵਿੱਚੋਂ, ਜਿਹਦੇ ਵਿੱਚ ਉਹਨਾਂ ਦੇ ਕੈਮਰਿਆਂ ਦੇ ਵਿਦ ਸੀਰੀਅਲ ਨੰਬਰ ਤੱਕ ਲਿਖੇ ਹੋਏ ਆ, ਜਿਹੜੇ ਡੀਸੀ ਸਾਹਿਬ ਨੂੰ ਭੇਜਿਆ ਗਿਆ ਸਾਰੇ ਸਿੰਘਾਂ ਦੀ ਤਰਫੋਂ। ਇਸ ਲੈਟਰ ਦਾ ਕਿਤੇ ਕੋਈ ਜ਼ਿਕਰ ਨਹੀਂ। ਇਸ ਜਦ ਕੈਮਰੇ ਫੜੇ ਗਏ ਆ, ਇਸ ਨੂੰ ਕਾਊਂਟਰ ਕਰਨ ਵਾਸਤੇ ਨੈਕਸਟ ਡੇ ਅਸਾਮ ਤੋਂ ਉਹਨਾਂ ਨੇ ਇੱਕ ਟਵੀਟ ਕਰਤਾ ਕਿ ਜੀ ਇਹਨਾਂ ਦੀ ਕਮਰੇ ਦੀ ਤਲਾਸ਼ੀ ਲਈ ਗਈ, ਜਿਹਦੇ ਵਿੱਚ ਉਹ ਛੋਟੀ ਜਿਹੀ ਬੱਚਿਆਂ ਦੀ ਕਿਹੜੀ ਘੜੀ ਹੈ, ਉਹਨੂੰ ਸਮਾਰਟ ਵਾਚ ਦੱਸਤਾ, ਕੁਝ ਫੋਨ ਫੜੇ ਜਿਹੜੇ ਉਹਨਾਂ ਨੇ ਖੁਦ ਹੀ ਪਲਾਂਟ ਕੀਤੇ, ਕਿਉਂਕਿ ਉਹਨਾਂ ਦੀ ਪੋਲ ਖੁੱਲ ਗਈ ਸੀ ਕਿ ਉਹਨਾਂ ਨੇ ਕੈਮਰੇ ਲਗਾਏ ਆ, ਤਾਂ ਉਹਨੂੰ ਕਿੱਦਾਂ ਕਾਊਂਟਰ ਕਰਨਗੇ। ਉਹਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਨਵੇਂ ਐਵੀਡੈਂਸ ਇਹਦਾ ਉਸਨੇ ਅਸਾਮ ਨੇ ਕਿਸੇ ਨੇ ਚਿੱਠੀ ਨੇ ਜ਼ਿਕਰ ਕੀਤਾ ਹੈ, ਜਿਹੜੀ ਡੀਸੀ ਸਾਹਿਬ ਨੂੰ ਲਿਖੀ ਗਈ ਹੈ, ਮੈਂ ਜੇਲ੍ਹ ਪ੍ਰਸ਼ਾਸਨ ਤੋਂ ਲੈ ਕੇ ਆਈ ਹਾਂ। ਇੱਥੇ ਉਹਨਾਂ ਦੀ ਸਟੈਂਪ ਵੀ ਲੱਗੀ ਹੋਈ ਹੈ ਜੇਲ੍ਹ ਦੀ, ਸੈਂਟਰਲ ਜੇਲ੍ਹ ਦੀ। ਇਹ ਉਹਨਾਂ ਇੱਕ ਮਨੁੱਖੀ ਅਧਿਕਾਰ ਹੁੰਦੇ ਆ, ਤੁਸੀਂ ਕਿਸੇ ਦੇ ਬੈਰਕ ਦੇ ਬਾਹਰ ਲੱਗੇ ਹੋਏ ਆ, ਲੇਕਿਨ ਬੈਰਕ ਦੇ ਅੰਦਰ ਔਰ ਬਾਥਰੂਮਾਂ 'ਚ ਕੈਮਰੇ ਲਗਾਉਣ ਦਾ ਕੀ ਮਤਲਬ ਹੈ? ਜਿੱਦਾਂ ਹੀ ਸਿੰਘਾਂ ਨੂੰ ਪਤਾ ਚੱਲਿਆ ਕਿ ਕੈਮਰੇ ਲੱਗੇ ਹੋਏ ਆ, ਸਪਾਈ ਕੈਮਰੇ ਉਹਨਾਂ ਨੇ ਲਾਏ ਆ, ਉਹਦੇ ਬਾਅਦ ਸ਼ਾਮ ਤੋਂ ਹੀ ਸਾਰੇ ਸਿੰਘਾਂ ਨੇ ਭੁੱਖ ਹੜਤਾਲ ਕਰ ਦਿੱਤੀ ਸ਼ੁਰੂ ਕਿ ਸਾਨੂੰ ਹੁਣ ਇੱਥੇ ਸੇਫ ਨਹੀਂ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ ਕਿ ਕੈਮਰੇ ਇਹ ਕਿਹਨੇ ਲਾਏ ਆ। ਜਦ ਜੇਲ੍ਹ ਪ੍ਰਸ਼ਾਸਨ ਨੂੰ ਨਹੀਂ ਪਤਾ ਕੈਮਰੇ ਕਿੱਥੇ ਲੱਗੇ, ਤਾਂ ਉਹਨਾਂ ਦੇ ਸਿੰਘਾਂ ਦੇ ਖਾਣੇ ਵਿੱਚ ਕਿਸੇ ਵੀ ਚੀਜ਼ 'ਚ ਮਿਲਾ ਕੇ ਕੋਈ ਵੀ ਚੀਜ਼ ਕੁਝ ਵੀ ਦੇ ਸਕਦੇ, ਸਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਕੀ ਮੰਗ, ਹੁਣ ਅੱਜ ਦੇਖ ਲਓ 11 ਦਿਨ ਹੋ ਗਏ, ਪਿਛਲੇ ਸ਼ੁੱਕਰਵਾਰ ਤੋਂ ਸਿੰਘ ਭੁੱਖ ਹੜਤਾਲ ਤੇ ਨੇ ਤੇ ਚਾਚਾ ਜੀ ਦੀ ਔਰ ਬਸੰਤ ਸਿੰਘ ਭਾਜੀ, ਰਾਓ ਕੇ ਭਾਈ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਕਿਸੇ ਵੀ ਟਾਈਮ ਕਿਸੇ ਵੀ ਸਿੰਘ ਨੂੰ ਕੁਝ ਵੀ ਹੋ ਸਕਦਾ ਹੈ, ਕਿਉਂਕਿ ਉਹ ਜਲ ਵੀ ਨਹੀਂ ਛਕ ਰਹੇ। ਲੇਕਿਨ ਪ੍ਰਸ਼ਾਸਨ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ। ਇਸ ਉਹਨਾਂ ਦੀ ਸਿੰਘਾਂ ਨੇ ਕੀ ਮੰਗ ਕੀਤੀ? ਉਹ ਸਿਰਫ ਇੱਕ ਮੰਗ ਤੇ ਕਹਿ ਰਹੇ ਅੜੇ ਕਿ ਐਨਐਸਏ ਖਤਮ ਹੋਣ ਵਾਲੀ ਹੈ 18 ਮਾਰਚ ਨੂੰ, ਹੁਣ 2-3 ਹਫ਼ਤੇ ਰਹਿ ਗਏ ਆ, ਅਸੀਂ ਉੱਥੇ ਸੇਫ ਫੀਲ ਨਹੀਂ ਕਰਦੇ, ਸਾਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਲਿਆਓ। ਜਦ ਤੁਸੀਂ ਇੱਥੇ ਲੈ ਕੇ ਆਓਗੇ, ਉਦੋਂ ਹੀ ਉਹਨਾਂ ਦੀ ਭੁੱਖ ਹੜਤਾਲ ਟੁੱਟਣੀ ਹੈ। ਅੱਜ ਤੋਂ ਪਹਿਲਾਂ ਵੀ ਐਨਐਸਏ ਵਿੱਚ ਸਿੰਘ ਪੰਜਾਬ ਵਿੱਚ ਫੜੇ ਗਏ ਨਾ, ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਹੀ ਰੱਖਿਆ ਗਿਆ। ਇਹਨਾਂ ਸਿੰਘਾਂ ਨੂੰ ਇੱਥੋਂ 2500 ਕਿਲੋਮੀਟਰ ਦੂਰ ਲਿਜਾ ਕੇ ਉੱਥੇ ਕਿਉਂ ਰੱਖਿਆ ਗਿਆ?